ਅੰਮ੍ਰਿਤਸਰ ਦੇ ਵਾਲਮੀਕੀ ਆਸ਼ਰਮ ਵਿਖੇ ਪੂਰਨ ਬ੍ਰਹਮ ਗਿਆਨ ਸਤਿਗੁਰ ਪੂਰਨ ਨਾਥ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੰਤ ਸਤਿਗੁਰ ਗਿਰਧਾਰੀ ਨਾਥ ਮਹਾਰਾਜ ਜੀ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਸ਼ਰਧਾਲੂਆਂ ਲਈ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਸ਼ਰਧਾਲੂਆਂ ਵੱਲੋਂ ਆਪਣਾ ਚੈੱਕਅਪ ਕਰਵਾਇਆ ਗਿਆ। ਉੱਥੇ ਹੀ ਸ਼ਰਧਾਲੂਆਂ ਲਈ ਲੰਗਰ ਦਾ ਖਾਸ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਤੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਅਤੇ ਗੱਲਬਾਤ ਕਰਦੇ ਹੋਏ ਕਰਮਜੀਤ ਸਿੰਘ ਗਿੱਲ ਐਮਪੀ, ਗੁਰਜੀਤ ਸਿੰਘ ਔਜਲਾ, ਡਾਕਟਰ ਭੁਪਿੰਦਰ ਸਿੰਘ ਸਿੱਧੂ, ਸਰਪੰਚ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਅੱਜ ਪੂਰਨ ਬ੍ਰਹਮ ਗਿਆਨ ਸਤਿਗੁਰ ਪੂਰਨ ਨਾਥ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਧੂਮਧਾਮ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ, ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨਤਮਸਤਕ ਹੋਣ ਪਹੁੰਚੀਆਂ। ਇਸ ਮੌਕੇ ਤੇ ਸ਼ਰਧਾਲੂਆਂ ਲਈ ਖਾਸ ਪ੍ਰਬੰਧ ਵੀ ਕੀਤੇ ਗਏ ਨੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦਾਸ ਕਰਮਜੀਤ ਸਿੰਘ ਗਿੱਲ, ਚਰਨ ਸੇਵਕ ਸਤਿਗੁਰੂ ਗਿਰਧਾਰੀਨਾਥ ਮਹਾਰਾਜ ਜੀ, ਮੁਖੀ ਗਿਆਨ ਆਸ਼ਰਮ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ। ਅੱਜ ਸ਼੍ਰੀ ਚੋਜੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦਾ ਜੋ ਅਵਤਾਰ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ਾਂ ਤੋਂ ਵਿਦੇਸ਼ਾਂ ਤੋਂ ਦੂਰੋਂ ਦੂਰੋਂ ਗੁਰੂ ਪਾਤਸ਼ਾਹ ਦੇ ਚਰਨਾਂ ਦੀ ਸਾਧ ਸੰਗਤ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਹਾਜ਼ਰੀ ਲਵਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਈ ਹੈ। ਅੱਜ ਸੰਤ ਗਿਰਧਾਰੀਨਾਥ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਜੋ ਸੰਗਤਾਂ ਆਸ਼ਰਮ ਵਿਖੇ ਨਤਮਸਤਕ ਹੋਣ ਆਈਆਂ ਨੇ, ਉਹਨਾਂ ਦੀ ਸਿਹਤ ਸਹੂਲਤ ਦਾ ਧਿਆਨ ਰੱਖਦੇ ਹੋਏ ਮਹਾਂਪੁਰਸ਼ਾਂ ਦੇ ਹੁਕਮਾਂ ਅਨੁਸਾਰ ਅੱਜ ਗਿਆਨ ਆਸ਼ਰਮ ਵਿਖੇ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ, ਜਿਸ ਕੈਂਪ ਦੇ ਵਿੱਚ ਪੇਟ ਦੀਆਂ ਬਿਮਾਰੀਆਂ ਦਾ ਇਲਾਜ, ਹਰਨੀਆਂ ਦਾ, ECG, ਦਿਲ ਦੇ ਰੋਗਾਂ ਦਾ ਜੋ ਮਾਹਿਰ ਡਾਕਟਰ ਆਏ ਹੋਏ ਨੇ, ਉਹ ਸਾਧ ਸੰਗਤਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦਾ ਇਲਾਜ ਕਰ ਰਹੇ ਨੇ। ਦਵਾਈਆਂ ਮੁਫਤ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼ਰਧਾਲੂਆਂ ਚੋਂ ਕਿਸੇ ਨੂੰ ਜੇ ਜ਼ਰੂਰਤ ਮਹਿਸੂਸ ਹੁੰਦੀ ਹੈ, ਜੋ ਹਸਪੀਟਲ ਹੈ, ਜਿਹੜੇ ਹਸਪੀਟਲ ਵੱਲੋਂ ਅੱਜ ਇੱਥੇ ਕੈਂਪ ਲਗਾਇਆ ਗਿਆ ਹੈ, ਉਸ ਹਸਪੀਟਲ ਵੱਲੋਂ ਆਸ਼ਰਮ ਦੇ ਨਾਲ ਇਸ ਗੱਲ ਦਾ ਪ੍ਰਣ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਆਸ਼ਰਮ ਦੇ ਸਾਧ ਸੰਗਤਾਂ ਦਾ ਜੋ ਇਲਾਜ ਹੈ ਉਹ ਲਗਾਤਾਰ ਇਸੇ ਤਰੀਕੇ ਨਾਲ ਸੇਵਾ ਦੇ ਤੌਰ ਤੇ ਜਾਰੀ ਰੱਖਣਗੇ। ਅੱਜ ਤੜਕਸਾਰ ਤੋਂ ਹੀ ਜੋ ਕੈਂਪ ਹੈ ਇਹ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਸ਼ੁਰੂ ਕੀਤਾ ਗਿਆ ਹੈ ਤੇ ਜਦੋਂ ਤੱਕ ਮਹਾਂਪੁਰਸ਼ਾਂ ਦਾ ਹੁਕਮ ਹੈ ਉਦੋਂ ਤੱਕ ਇਹ ਕੈਂਪ ਚੱਲਦਾ ਰਹੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਇਤਿਹਾਸਿਕ ਦਿਹਾੜੇ ਪਾਵਨ ਗਿਆਨ ਆਸ਼ਰਮ ਵੱਲੋਂ ਮਨਾਏ ਜਾਂਦੇ ਨੇ, ਤੁਹਾਨੂੰ ਹਰੇਕ ਪਾਵਨ ਦਿਹਾੜੇ ਤੇ ਇਸੇ ਤਰੀਕੇ ਨਾਲ ਹੀ ਮੈਡੀਕਲ ਸੇਵਾਵਾਂ ਤੇ ਗੁਰੂ ਦਾ ਜਿਹੜਾ ਅਟੁੱਟ ਲੰਗਰ ਹੈ ਇਹ ਵੇਖਣ ਨੂੰ ਮਿਲੇਗਾ।
ਕਿੰਨੇ ਕੁ ਲੋਕਾਂ ਨੇ ਸਵੇਰ ਦਾ ਲਾਹਾ ਲਿਆ?
ਦਵਾਈਆਂ ਦਾ ਇੱਥੋਂ ਮੈਡੀਕਲ?
ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀ ਸਾਧ ਸੰਗਤ ਹੈ, ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਮੈਡੀਕਲ ਸੇਵਾਵਾਂ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ, ਉਹਨਾਂ ਨੇ ਇਹਨਾਂ ਸੇਵਾਵਾਂ ਦਾ ਜੋ ਆ ਲਾਹਾ ਲਿਆ ਹੈ। ਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ, ਜਿਹੜੇ ਦਵਾਈਆਂ ਦੇ ਨਾਲ ਠੀਕ ਹੋ ਰਹੇ ਨੇ ਤੇ ਬਾਕੀ ਸਾਧ ਸੰਗਤ ਗੁਰੂ ਪਾਤਸ਼ਾਹ ਦੇ ਆਸ਼ੀਰਵਾਦ ਨਾਲ ਉਹ ਹਮੇਸ਼ਾ ਹੀ ਤੰਦਰੁਸਤ ਰਵੇ, ਖੁਸ਼ੀਆਂ ਖੇੜਿਆਂ 'ਚ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਤੇ ਅਸੀਂ ਆਸ਼ਰਮ ਵੱਲੋਂ ਬੇਨਤੀ ਕਰਦੇ ਹਾਂ ਕਿ ਸਮੁੱਚੀ ਸਾਧ ਸੰਗਤ ਜੀਓ, ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਅਸੀਂ ਨਸ਼ਿਆਂ ਤੋਂ ਦੂਰ ਰਹੀਏ। ਜੇ ਕੋਈ ਕਿਸੇ ਦਾ ਜੀ ਨਸ਼ਿਆਂ ਦਾ ਆਦੀ ਹੈ ਤੇ ਉਹ ਵੀ ਆਸ਼ਰਮ ਦੇ ਇਸ ਮੈਡੀਕਲ ਕੈਂਪ ਦੇ ਵਿੱਚ ਉਹਨੂੰ ਭੇਜ ਕੇ ਅਸੀਂ ਉਹਨਾਂ ਦਾ ਵੀ ਇਲਾਜ ਮੁਫਤ ਕਰਾਵਾਂਗੇ ਜੀ।
ਅੱਜ ਅਸੀਂ ਭਗਵਾਨ ਵਾਲਮੀਕੀ ਦੇ ਤੀਰਥ ਗਿਆਨ ਆਸ਼ਰਮ ਵਿਖੇ ਆਏ ਹਾਂ, ਜਿੱਥੇ ਇਹਨਾਂ ਦਾ ਸਾਲਾਨਾ ਸਮਾਗਮ ਚੱਲ ਰਿਹਾ। ਉੱਥੇ ਸਾਡੇ ਬਹੁਤ ਹੀ ਅੱਛੇ ਡਾਕਟਰ ਵਿਕਾਸ ਰਾਮਪਾਲ ਜੀ, ਇਹਨਾਂ ਵੱਲੋਂ ਇੱਕ ਕੈਂਪ ਲਾਇਆ ਗਿਆ ਗਰੀਬ ਲੋਕਾਂ ਵਾਸਤੇ ਔਰ ਹਰ ਤਰ੍ਹਾਂ ਦੇ ਰੋਗਾਂ ਵਾਸਤੇ। ਇਹਨਾਂ ਨੇ ਹਸਪੀਟਲ ਜਿਹੜਾ ਮਜੀਠਾ ਰੋਡ ਤੇ ਖੋਲ੍ਹਿਆ। ਸੋ ਮਨੁੱਖਤਾ ਦੀ ਸੇਵਾ ਸਾਰੇ ਕਰ ਰਹੇ ਨੇ। ਮੈਂ ਇਹਦੇ 'ਚ ਹਿੱਸਾ ਲਿਆ, ਇਹਨਾਂ ਦੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਨ ਆਏ ਹਾਂ ਔਰ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਵੀ ਆਏ ਹਾਂ। ਸੋ ਅੱਜ ਗਿਆਨ ਆਸ਼ਰਮ ਜੀ ਦੇ ਵਿਖੇ ਅਸੀਂ ਆਏ ਹਾਂ। ਸੰਗਤਾਂ ਨੂੰ ਮੇਰੀ ਹੀ ਅਪੀਲ ਹੈ ਕਿ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰੋ, ਸਾਰੇ ਸੁੱਖ ਸੁੱਖਾਂ ਨਾਲ ਆਪਣੀ ਜ਼ਿੰਦਗੀ ਬਤੀਤ ਕਰੀਏ, ਪਰਮਾਤਮਾ ਵੀ ਸਭਨਾਂ ਦੇ ਮਿਹਰ ਭਰਿਆ ਹੱਥ ਰੱਖਣ। ਔਰ ਜਿਹੜੇ ਇਲਾਜ ਨੇ, ਜਿਹੜੇ ਕੋਈ ਇਹੋ ਜਿਹੇ ਜਿਹੜੇ ਲੋਕ ਵੈਲਫੇਅਰ ਦਾ ਕੰਮ ਕਰਦੇ ਆ, ਇਹਨਾਂ ਤੋਂ ਆਪਣਾ ਇਲਾਜ ਲਈ ਇੱਥੇ ਪਹੁੰਚਣਾ ਚਾਹੀਦਾ। ਜਿਹੜੇ ਵੀ ਕੋਈ ਦਵਾ ਦਾਰੂ ਇਹ ਕਰਕੇ ਦਿੰਦੇ ਨੇ, ਕਾਫੀ ਇਹਨਾਂ ਨੇ ਦਵਾਈਆਂ ਵੀ ਰੱਖੀਆਂ ਨੇ ਔਰ ਇਹਨਾਂ ਦੀ ਹੈਲਪ ਦੇਣ ਨੂੰ ਅੱਗੇ ਨੇ। ਇਹਨਾਂ ਦੇ ਫਾਦਰ ਵੀ ਪਹਿਲਾਂ ਅਲਗੋਂ ਕੋਠੀ ਬਿਲਕੁਲ ਬਾਰਡਰ ਦੇ ਉੱਤੇ ਹੈ, ਉੱਥੇ ਇਹਨਾਂ ਦਾ ਹਸਪੀਟਲ ਸੀ। ਹੁਣ ਇਹਨਾਂ ਨੇ ਸ਼ਹਿਰ ਵੀ ਕੰਮ ਸ਼ੁਰੂ ਕੀਤਾ। ਸੋ ਇਹਨਾਂ ਦੇ ਬਜ਼ੁਰਗ ਵੀ ਡਾਕਟਰ ਸੀ, ਇਹ ਵੀ ਡਾਕਟਰ।